ਤੁਸੀਂ ਦੇਖ ਰਹੇ ਹੋ Malout Daily News, ਜਿੱਥੇ 10ਵੀਂ ਤੇ ਪਲੱਸ 2 ਦੇ ਨਤੀਜੇ ਆਏ ਆ ਤੇ ਸਰਕਾਰੀ ਸਕੂਲਾਂ ਦੀਆਂ, ਖਾਸ ਕਰਕੇ ਜੇ ਗੱਲ ਕਰੀਏ, ਲੜਕੀਆਂ ਨੇ ਮੱਲਾਂ ਮਾਰੀਆਂ। ਤੇ ਗੱਲਬਾਤ ਕਰਦੇ ਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਮਲੋਟ ਦੇ ਵਿੱਚ ਖੜੇ ਆ। ਹਾਂ ਬੇਟਾ, ਕੀ ਨਾਂ ਤੁਹਾਡਾ?
ਐਂਜਲ ਹੈ ਮੇਰਾ ਨਾਮ।
ਤੇ ਬੇਟਾ, ਕਿਹੜੀ ਕਲਾਸ ਚੋਂ ਤੁਹਾਡੇ ਕਿੰਨੇ ਪਲੱਸ 2 ਦੇ ਵਿੱਚੋਂ ਰਿਜ਼ਲਟ ਆਇਆ ਤੇ ਕਿੰਨੇ ਪਰਸੈਂਟ ਨੰਬਰ ਆਏ ਤੁਹਾਡੇ?
ਮੈਂ ਪਲੱਸ 2 ਸਾਇੰਸ ਦੀ ਸਟੂਡੈਂਟ ਹਾਂ and I have got 97% in the plus 2 boards result.
ਤੇ ਐਡੇ ਵਧੀਆ ਜੇ ਤੁਸੀਂ ਮਾਰਕਸ ਪ੍ਰਾਪਤ ਕੀਤੇ ਆ, ਜੇ ਗੱਲ ਕਰੀਏ ਸਰਕਾਰੀ ਸਕੂਲਾਂ ਦੇ ਵਿੱਚੋਂ, ਤੇ ਸਰਕਾਰੀ ਸਕੂਲਾਂ ਦੇ ਟੀਚਰਾਂ ਬਾਰੇ ਕੀ ਕਹਿਣਾ ਚਾਹੋਗੇ?
ਸਰਕਾਰੀ ਸਕੂਲ ਦੇ ਟੀਚਰਸ, ਕਈਆਂ ਦਾ ਮੰਨਣਾ ਇਹ ਹੁੰਦਾ ਕਿ ਸਰਕਾਰੀ ਸਕੂਲ ਬਿਲਕੁਲ ਨਹੀਂ ਵਧੀਆ ਹੈਗਾ, ਪ੍ਰਾਈਵੇਟ ਸਕੂਲ 'ਚ ਬੱਚਿਆਂ ਨੂੰ ਐਡਮਿਸ਼ਨ ਲੈਣੀ ਚਾਹੀਦੀ ਹੈ। ਬਟ ਮੈਂ ਇਹ ਕਹਿਣਾ ਚਾਹੂੰਗੀ, ਸਗੋਂ ਅੱਜ ਕੱਲ੍ਹ ਦੇ ਸਟੂਡੈਂਟਸ, ਸਪੈਸ਼ਲੀ ਪਲੱਸ 1 ਪਲੱਸ 2 ਦੇ ਬੱਚਿਆਂ ਨੂੰ ਤਾਂ ਸਰਕਾਰੀ ਸਕੂਲ ਦੇ ਵਿੱਚ ਲੈਣਾ ਚਾਹੀਦਾ ਹੈ। It is so good ਕਿ ਇੰਨਾ ਅੱਛਾ, ਇੱਥੋਂ ਦੇ ਟੀਚਰਸ ਇੰਨੇ ਸਪੋਰਟਿਵ ਨੇ, ਇੱਥੋਂ ਦੇ ਟੀਚਰਸ ਇੰਨੀ ਹੈਲਪ ਕਰਦੇ ਨੇ, ਸਗੋਂ ਐਕਸਟਰਾ ਕਲਾਸਿਸ ਵੀ ਲੈਂਦੇ ਨੇ। ਜੋ ਇੰਨੇ ਥੱਕੇ ਵੀ ਹੁੰਦੇ ਆ ਤਾਂ ਸਗੋਂ ਬੱਚਿਆਂ ਦਾ ਜ਼ਿਆਦਾ ਸੋਚਦੇ ਨੇ ਤੇ ਉਹ ਕਹਿੰਦੇ ਆ ਕਿ ਸਗੋਂ ਬੱਚਿਆਂ ਨੂੰ ਐਕਸਟਰਾ ਕਲਾਸਿਸ ਲਵਾ ਕੇ ਉਹਨਾਂ ਦੇ ਰਿਜ਼ਲਟ ਅੱਛੇ ਬਣਾਏ ਜਾਣ।
ਜੇ ਬੇਟਾ ਗੱਲ ਕਰੀਏ, ਜਿੱਥੇ ਪ੍ਰਾਈਵੇਟ ਸਕੂਲਾਂ ਵੱਲ ਅੱਜ ਬੱਚਿਆਂ ਦਾ ਰੁਝਾਨ ਆ ਤੇ ਉੱਥੇ ਹੀ ਤੁਸੀਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਹੋ ਤੇ ਪਲੱਸ 2 ਦੇ ਵਿੱਚੋਂ ਚੰਗੇ ਮਾਰਕਸ ਲਏ ਹੋਏ ਤੁਸੀਂ ਫਸਟ ਪੋਜੀਸ਼ਨ ਤੇ ਆਏ ਹੋ, ਤੇ ਉਹ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਵੀ ਕਿਤੇ ਸੋਚਦੇ ਆ ਵੀ ਸਰਕਾਰੀ ਸਕੂਲਾਂ ਦੇ ਵਿੱਚ ਕਿਤੇ ਹਜੇ ਓਨੀ ਵਿੱਦਿਆ ਨਹੀਂ ਦਿੱਤੀ ਜਾਂਦੀ?
ਮੈਂ ਉਹਨਾਂ ਬੱਚਿਆਂ ਨੂੰ ਸਿਰਫ ਇੰਨੀ ਰਾਏ ਦਊਂਗੀ ਕਿ ਤੁਸੀਂ ਇੱਕ ਵਾਰੀ ਡੈਮੋ ਹੀ ਲੈ ਕੇ ਦੇਖੋ ਐਂਡ you will get ਕਿ ਤੁਹਾਡਾ ਇੱਥੇ ਇੰਨਾ ਕੁ ਵਧੀਆ ਮਾਹੌਲ ਹੈ, ਟੀਚਰਸ ਇੰਨੇ ਕੁ ਨਾਈਸ ਨੇ, ਉਹ ਬਿਲਕੁਲ ਵੀ ਇੱਦਾਂ ਨਹੀਂ ਬਿਹੇਵ ਕਰਨਗੇ ਕਿ ਤੁਸੀਂ ਆਊਟਸਾਈਡਰਸ ਹੋ ਜਾਂ ਤੁਸੀਂ ਸਾਡੇ ਸਕੂਲ ਦੇ ਨਹੀਂ ਹੈਗੇ। They will treat you as a ਕਿ ਤੁਸੀਂ ਉਹਨਾਂ ਦੇ ਹੀ ਸ਼ੁਰੂ ਤੋਂ ਸਕੂਲ 'ਚ ਪੜ੍ਹੇ ਹੋਏ ਹੋ ਤੇ ਉਹ ਬਹੁਤ ਅੱਛੀ ਹੈਲਪ ਕਰਨਗੇ।
ਬੇਟਾ, ਜੇ ਗੱਲ ਕਰੀਏ ਜਿੱਥੇ ਅੱਜ ਸਾਡੇ ਸਮਾਜ ਦੇ ਵਿੱਚੋਂ ਬੇਟੀਆਂ ਨੂੰ ਥੋੜਾ ਜਿਹਾ ਪਛੜਿਆ ਸਮਝਿਆ ਜਾਂਦਾ ਸੀ ਤੇ ਪੁੱਤਰਾਂ ਨੂੰ ਪਹਿਲ ਦੇ ਆਧਾਰ ਦਿੱਤੇ ਜਾਂਦੇ ਸੀ, ਅੱਜ ਜੇ ਗੱਲ ਕਰੀਏ ਜਿੱਥੇ ਪਲੱਸ 2 ਦੇ ਨਤੀਜੇ ਆਏ ਤੇ ਹਾਲਾਂਕਿ ਲੜਕੀਆਂ ਨੇ ਹੀ ਮੱਲਾਂ ਮਾਰੀਆਂ, ਉਹਨਾਂ ਮਾਪਿਆਂ ਦੀ ਸੋਚ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੋਗੇ ਉਹਨਾਂ ਮਾਪਿਆਂ ਨੂੰ?
ਮੈਂ ਉਹਨਾਂ ਮਾਪਿਆਂ ਨੂੰ, ਉਹਨਾਂ ਪੇਰੈਂਟਸ ਨੂੰ ਸਿਰਫ ਇਹੀ ਕਹਿਣਾ ਚਾਹੂੰਗੀ ਜਿਨ੍ਹਾਂ ਦੀ ਮੈਂਟੈਲਿਟੀ ਇਹ ਹੈ ਕਿ ਸਾਨੂੰ ਆਪਣੀ ਬੇਟੀਆਂ ਨੂੰ ਪੜ੍ਹਾਉਣਾ ਨਹੀਂ ਚਾਹੀਦਾ। ਇਵਨ ਕਿ ਮੈਂ ਇੱਥੇ ਵੀ ਐਗਜ਼ਾਮਪਲਸ ਦੇਖੀਆਂ ਕਿ ਪਲੱਸ 2 ਤੋਂ ਬਾਅਦ ਬੱਚਿਆਂ ਦਾ ਰਿਸ਼ਤਾ ਤੈਅ ਕੀਤਾ ਜਾਂਦਾ, ਸਪੈਸ਼ਲੀ ਕੁੜੀਆਂ ਦਾ। ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਹੋਰ ਨਹੀਂ ਪੜ੍ਹਨਾ, ਸਹੁਰੇ ਘਰ ਜਾਣਾ ਹੈ ਜਾਂ ਇੱਦਾਂ ਵਗੈਰਾ ਕਿਹਾ ਜਾਂਦਾ। ਬਟ ਮੈਂ ਉਹਨਾਂ ਪੇਰੈਂਟਸ ਨੂੰ ਇਹ ਕਹਿਣਾ ਚਾਹੂੰਗੀ, ਆਪਦੀਆਂ ਬੇਟੀਆਂ ਨੂੰ ਪੜ੍ਹਾਓ, ਸਗੋਂ ਬੇਟੀਆਂ ਹੀ ਬੇਟੇ ਨਾਲੋਂ ਅੱਗੇ ਜਾ ਰਹੀਆਂ ਅੱਜ ਦੀ ਫੀਲਡ ਦੇ। ਆਪਾਂ ਬਹੁਤ ਸਾਰੇ ਐਗਜ਼ਾਮਪਲਸ ਲੈ ਰਹੇ ਹਾਂ। ਇਵਨ ਹੁਣ ਦੇ 10th ਤੇ ਪਲੱਸ 2 ਦੇ ਬੋਰਡਸ ਰਿਜ਼ਲਟ ਹੀ ਆਪਾਂ ਨੂੰ ਦੱਸ ਰਹੇ। ਇਵਨ CBSE ਵੀ, CBSE, PSEB, ਆਪਣੇ ਸਾਰੇ ਬੋਰਡਸ ਦੇ ਰਿਜ਼ਲਟ ਕੁੜੀਆਂ ਨੇ ਅੱਗੇ ਲਿੱਤਾ ਹੈ। ਤਾਂ ਮੈਂ ਉਹਨਾਂ ਪੇਰੈਂਟਸ ਨੂੰ ਸਿਰਫ ਇਹੀ ਕਹਿਣਾ ਚਾਹੂੰਗੀ ਕਿ ਆਪਣੀ ਬੇਟੀਆਂ ਨੂੰ ਪੜ੍ਹਾਓ।
ਤੇ ਬੇਟਾ, ਅੱਗੇ ਤੁਹਾਡਾ ਕੀ ਏਮ ਆ?
ਮੈਂ ਸਿਵਲ ਸਰਵਿਸਿਜ਼ ਦੀ ਐਸਪੀਰੈਂਟ ਆ। I want to crack IAS officer examinations. ਮੈਂ ਉੱਥੇ ਜਾਣਾ ਚਾਹੁੰਦੀ ਹਾਂ। ਮੈਂ ਦਿੱਲੀ ਕੋਚਿੰਗ ਲੈਣਾ ਸ਼ੁਰੂ ਕਰ ਰਹੀ ਹਾਂ।
ਤੇ ਅਸੀਂ ਵੀ ਦੁਆ ਕਰਦੇ ਹਾਂ ਵੀ ਤੁਹਾਡੀ ਇੱਛਾ ਜਲਦੀ ਪੂਰੀ ਹੋਵੇ। ਹੁਣ ਤੇ ਸਾਡੇ ਨਾਲ ਉਹਨਾਂ ਦਾ ਸਟਾਫ ਵੀ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂ ਮੈਮ, ਕੀ ਨਾਂ ਤੁਹਾਡਾ?
ਮੇਰਾ ਨਾਮ ਹੈ doctor Lucky Goyal, physics lecturer.
Ma'am, ਜੇ ਗੱਲ ਕਰੀਏ, ਤੁਹਾਡੇ ਸਟੂਡੈਂਟ ਨਾਲ ਗੱਲ ਕੀਤੀ ਹੈ, ਬੜੇ ਵਧੀਆ ਮਾਰਕਸ ਲਏ ਆ ਸਰਕਾਰੀ ਸਕੂਲਾਂ ਦੇ ਵਿੱਚੋਂ, ਕਿਵੇਂ ਦੇਖਦੇ ਹੋ ਤੁਸੀਂ ਜਿਹੜੇ ਅੱਜ ਕੱਲ ਬੱਚਿਆਂ ਦਾ ਰੁਝਾਨ ਬਣਿਆ ਹੋਇਆ ਚਾਹੇ ਪ੍ਰਾਈਵੇਟ ਸਕੂਲਾਂ ਨੂੰ, ਤੇ ਅੱਜ ਸਰਕਾਰੀ ਸਕੂਲ ਦੇ ਬੱਚਿਆਂ ਨੇ ਟੌਪ ਕੀਤਾ ਹੈ?
ਹਾਂਜੀ, ਪਹਿਲਾਂ ਤਾਂ ਮੈਂ ਇਸ ਪਰਮ ਪਿਤਾ ਪਰਮਾਤਮਾ ਦਾ ਸ਼ੁਕਰੀਆ ਅਦਾ ਕਰ ਰਹੀ ਹਾਂ ਕਿ ਇਸ ਸਕੂਲ ਦੇ ਰਿਜ਼ਲਟ ਬਹੁਤ ਹੀ ਅੱਛੇ ਆਏ ਨੇ। ਇਹ ਬੱਚੇ ਨੇ ਬਹੁਤ ਅੱਛਾ ਸਥਾਨ ਹਾਸਲ ਕੀਤਾ ਹੈ। 96.8% ਮਾਰਕਸ ਆਏ ਨੇ ਬੱਚੇ ਦੇ। ਬਾਕੀ ਅਗਲੀਆਂ ਪੋਜੀਸ਼ਨਸ ਦੇ ਵੀ ਬਹੁਤ ਅੱਛੇ ਮਾਰਕਸ ਆਏ ਨੇ। ਤਾਂ ਇਹ ਬੱਚਿਆਂ ਦੇ ਲਈ ਸਕੂਲ, ਪਹਿਲਾਂ ਤਾਂ ਸਕੂਲ ਸਿਸਟਮ, ਫਿਰ ਟੀਚਰਸ, ਫਿਰ ਇਹਨਾਂ ਦੇ ਪੇਰੈਂਟਸ, ਸਭ ਤੋਂ ਜ਼ਿਆਦਾ ਇਹ ਬੱਚਿਆਂ ਦੀ ਮਿਹਨਤ ਸੀ ਕਿ ਇਹਨਾਂ ਨੇ ਇੰਨਾ ਅੱਛਾ ਰਿਜ਼ਲਟ ਲਿੱਤਾ। ਤਾਂ ਅਸੀਂ ਇਹ ਕਹਿਣਾ ਚਾਹਾਂਗੇ ਕਿ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਅੱਛੇ ਟੀਚਰਸ ਨੇ, ਕਿਉਂਕਿ ਇਹਨਾਂ ਨੂੰ ਬਹੁਤ ਸਾਰੇ ਟੈਸਟ ਕਲੀਅਰ ਕਰਕੇ ਹੀ ਇਹ ਟੀਚਰਸ ਇੱਥੇ ਆਉਂਦੇ ਆ। ਸਿੱਧੇ ਭਰਤੀ ਕੋਈ ਇਸ ਤਰ੍ਹਾਂ ਹੁੰਦੀ ਨਹੀਂ ਹੈ। ਅਸੀਂ ਇਹਨਾਂ ਬੱਚਿਆਂ ਨੂੰ ਵੀ ਕਹਿੰਦੇ ਆ ਕਿ ਸ਼ੁਰੂ ਤੋਂ ਤੁਸੀਂ ਟੈਸਟ ਦੀ ਤਿਆਰੀ ਕਰੋ ਤਾਂ ਕਿ ਤੁਸੀਂ ਅੱਗੇ ਜਾ ਕੇ ਅੱਛੇ ਟੈਸਟ ਕਲੀਅਰ ਕਰਕੇ ਅੱਛੀ ਸਰਕਾਰੀ ਨੌਕਰੀ ਦੇ ਵਿੱਚ ਜਾ ਸਕੋ। ਤਾਂ ਇੱਥੋਂ ਦੇ ਟੀਚਰਸ ਬਹੁਤ ਅੱਛੇ ਹੁੰਦੇ ਆ, ਤਾਂ ਇੱਥੇ ਜ਼ਰੂਰ ਐਡਮਿਸ਼ਨਸ ਲਓ ਸਰਕਾਰੀ ਸਕੂਲਾਂ ਦੇ ਵਿੱਚ ਤਾਂ ਕਿ ਤੁਹਾਡੇ ਅੱਛੇ ਨਤੀਜੇ ਆ ਸਕਣ।
ਮੈਮ, ਤੁਸੀਂ ਵੀ ਸਾਡੇ ਨਾਲ ਹੋ, ਬੱਚਿਆਂ ਦਾ ਤੁਸੀਂ ਵੇਖਿਆ ਵੀ ਗੁੜੀਆ ਨੇ ਕਿੰਨੇ ਵਧੀਆ ਮਾਰਕਸ ਲਏ, ਫਸਟ ਪੋਜੀਸ਼ਨ ਆਈ ਹੈ। ਮੈਮ, ਜਿੱਥੇ ਪੰਜਾਬ ਸਰਕਾਰ ਵੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੱਡੇ ਵੱਡੇ ਪ੍ਰੋਗਰਾਮ ਕਰ ਰਹੀ ਹੈ ਹਰੇਕ ਸਕੂਲਾਂ ਦੇ ਵਿੱਚ, ਸਕੂਲਾਂ ਨੂੰ ਬਿਹਤਰ ਬਣਾਉਣ ਵਾਸਤੇ, ਹਾਲਾਂਕਿ ਜੇ ਇੱਥੇ ਦੀ ਗੱਲ ਕਰੀਏ ਸਕੂਲ ਦਾ ਸਟਾਫ ਵੀ ਬਹੁਤ ਵਧੀਆ, ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਬੱਚਿਆਂ ਦੀ ਪੜ੍ਹਾਈ ਨੂੰ, ਬੱਚਿਆਂ ਨੇ ਟੌਪ ਕੀਤਾ ਹੈ?
ਪਹਿਲਾਂ ਤਾਂ ਹੁੰਦਾ ਸੀ, ਆਪਾਂ ਕਹਿੰਦੇ ਸੀ ਵੀ ਪ੍ਰਾਈਵੇਟ ਸਕੂਲਾਂ 'ਚ ਬਹੁਤ ਵਧੀਆ ਪੜ੍ਹਾਈ ਹੋ ਰਹੀ ਹੈ, ਪਰ ਅੱਜ ਦਾ ਜਿਹੜਾ ਉਹ ਆਪਣੀ ਜਿਹੜੀ ਜਨਰੇਸ਼ਨ ਹੈ, ਆਪਣੇ ਜਿਹੜੇ ਗਵਰਨਮੈਂਟ ਆਪਣੀ ਸਪੋਰਟ ਕਰਦੀ ਰਹੀ ਹੈ, ਕਰ ਰਹੀ ਹੈ, ਉਹ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਹੁਣ ਗਵਰਨਮੈਂਟ ਸਕੂਲਾਂ ਦੇ ਵਿੱਚ ਪੜ੍ਹਾਈ ਮੈਨੂੰ ਲੱਗਦਾ ਬਿਹਤਰ ਹੈ, ਕਿਉਂਕਿ ਵੀ ਬੱਚੇ ਜਿੰਨੇ ਵੀ ਸਕੂਲ ਦੇ ਰਿਜ਼ਲਟ ਆਏ ਆ ਤਾਂ ਮੈਨੂੰ ਲੱਗਦਾ ਗਵਰਨਮੈਂਟ ਸਕੂਲ ਦਾ ਰਿਜ਼ਲਟ ਹਾਈਐਸਟ ਲੈਵਲ ਤੇ ਹੀ ਆਇਆ। ਪਲੱਸ 2 ਦਾ ਹੋਏ ਚਾਹੇ 10th ਦਾ ਹੋਵੇ, ਜਿੱਥੇ ਵੀ ਮੱਲਾਂ ਮਾਰੀਆਂ ਗਵਰਨਮੈਂਟ ਸਕੂਲਾਂ ਦੇ ਬੱਚਿਆਂ ਨੇ ਮੱਲਾਂ ਮਾਰੀਆਂ ਹੋਈਆਂ ਸਰ।
ਮੈਮ ਜੀ, ਜਿੱਥੇ ਗੱਲ ਕਰੀਏ ਗਵਰਨਮੈਂਟ ਸਕੂਲਾਂ ਦੇ ਬੱਚਿਆਂ ਨੇ ਮੱਲਾਂ ਮਾਰੀਆਂ, ਤੇ ਜੇ ਗੱਲ ਕਰੀਏ 10ਵੀਂ ਦੇ ਹੋਣ ਨਤੀਜੇ ਚਾਹੇ ਪਲੱਸ 2 ਦੇ ਹੋਣ, ਤੇ ਉਹਦੇ ਵਿੱਚ ਜ਼ਿਆਦਾਤਰ ਜਿਹੜੀਆਂ ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੀਆਂ ਲੜਕੀਆਂ ਨੇ ਜਿਹੜੀਆਂ ਮੱਲਾਂ ਮਾਰੀਆਂ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਐਕਚੁਅਲੀ ਲੜਕੀਆਂ ਨੂੰ ਹੁੰਦਾ ਹੈਗਾ ਵੀ ਸਾਡੇ ਪੇਰੈਂਟਸ ਸਾਡੇ ਲਈ ਬਹੁਤ ਮਤਲਬ ਮਿਹਨਤ ਕਰ ਰਹੇ ਹੈ ਸਾਨੂੰ ਪੜ੍ਹਾਉਣ ਲਿਖਾਉਣ ਵਿੱਚ। ਅਸੀਂ ਉਹਨਾਂ ਨੂੰ ਵੀ ਜਿਵੇਂ ਪਹਿਲਾਂ ਦੇ ਟਾਈਮ ਦੇ ਵਿੱਚ ਹੁੰਦਾ ਸੀਗਾ ਵੀ ਆਪਣਾ ਸਮਾਜ ਜਿਹੜਾ ਹੁਣ ਤਾਂ ਕਾਫੀ ਵੀ ਅੱਗੇ ਵੱਧ ਚੁੱਕਿਆ। ਪਹਿਲਾਂ ਬੈਕਵਰਡ ਸੋਚਦੇ ਸੀਗੇ ਵੀ ਬੱਚੇ ਨੇ ਬਸ ਚਲੋ ਜੀ ਪੜ੍ਹ ਲਿਆ ਪੜ੍ਹ ਲਿਆ, ਨਹੀਂ ਪੜ੍ਹਿਆ ਨਹੀਂ ਪੜ੍ਹਿਆ, ਚਲੋ ਉਹਦਾ ਵਿਆਹ ਕਰ ਦਿੱਤਾ ਹੈ। ਪਰ ਅੱਜ ਦੀ ਜਿਹੜੀ ਲੜਕੀਆਂ ਹੈਗੀਆਂ ਉਹਨਾਂ ਨੂੰ ਇਹ ਹੈ ਵੀ ਸਾਡੇ ਪੇਰੈਂਟਸ ਸਾਡੇ ਲਈ ਵੀ ਪੂਰੀ ਮਿਹਨਤ ਕਰਦੇ ਪਏ, ਸਾਨੂੰ ਪੜ੍ਹਾ ਲਿਖਾ ਰਹੇ ਹੈ, ਤੇ ਅਸੀਂ ਵੀ ਉਹਨਾਂ ਦਾ ਵੀ ਮਤਲਬ ਬੇਟਿਆਂ ਨਾਲੋਂ ਜ਼ਿਆਦਾ ਅਸੀਂ ਉਹਨਾਂ ਦੀ ਵੀ ਹੈਲਪ ਕਰ ਸਕੀਏ।
ਮੈਮ, ਜੇ ਗੱਲ ਕਰੀਏ ਜਿੱਥੇ ਲੜਕਿਆਂ ਨੂੰ ਘਰ ਦੇ ਵਿੱਚ ਸਹੂਲਤਾਂ ਪਹਿਲ ਦੇ ਆਧਾਰ ਤੇ ਦਿੱਤੀਆਂ ਜਾਂਦੀਆਂ ਤੇ ਜਾਂ ਜਾਣੀ ਕਿ ਲੜਕੀਆਂ ਨਾਲ ਕਿਤੇ ਵਿਤਕਰਾ ਕੀਤਾ ਜਾਂਦਾ, ਤੇ ਉਸ ਨੂੰ ਇਹਨਾਂ ਨੇ ਮਾਤ ਪਾਈ ਹੈ ਜਿਹੜੇ ਐਡੇ ਵਧੀਆ ਨਤੀਜੇ ਲੈ ਕੇ ਜਿਹੜੇ ਲੜਕੀਆਂ ਨੇ ਟੌਪ ਕੀਤੇ ਹੋਏ।
ਸਰ, ਹੁਣ ਮੈਨੂੰ ਲੱਗਦਾ ਹੈ ਕੋਈ 30-40% ਹੀ ਰਹਿ ਗਿਆ ਜਿਹੜਾ ਵੀ ਗਰਲਜ਼ ਨਾਲ ਵਿਤਕਰਾ ਹੋ ਰਿਹਾ। ਹੁਣ ਇਸ ਟਾਈਮ ਇਸ ਦੇ ਸਮਾਜ ਦੇ ਵਿੱਚ ਲੜਕੀਆਂ ਨਾਲ ਵਿਤਕਰਾ ਮੈਨੂੰ ਨਹੀਂ ਲੱਗਦਾ ਵੀ ਕਿਤੇ ਕਿਤੇ ਕੋਈ ਚਾਂਸ ਹੋ ਸਕਦਾ ਹੈ, ਨਹੀਂ ਤਾਂ ਅਦਰਵਾਈਜ਼ ਨਹੀਂ ਵਿਤਕਰਾ ਹੋ ਰਿਹਾ ਹੈਗਾ, ਕਿਉਂਕਿ ਹੁਣ ਪੇਰੈਂਟਸ ਨੂੰ ਵੀ ਲੱਗਦਾ ਵੀ ਸਾਡੀ ਸਪੋਰਟ, ਸਾਡੀ ਹੈਲਪ ਸਾਡੀਆਂ ਬੇਟੀਆਂ ਹੀ ਕਰ ਸਕਦੀਆਂ ਬੇਟਿਆਂ ਨਾਲੋਂ। ਅੱਜ ਦੀ ਜਨਰੇਸ਼ਨ ਆਪਾਂ ਦੇਖਦੇ ਹਾਂ ਵੀ ਘਰ ਦੇ ਵਿੱਚ ਅਗਰ ਇੱਕ ਦੋ ਬੇਟੀਆਂ ਤਾਂ ਉਹ ਤੀਸਰਾ ਚਾਂਸ ਵੀ ਨਹੀਂ ਲੈ ਰਹੇ, ਕਹਿੰਦੇ ਵੀ ਬੇਟੀਆਂ ਹੀ ਸਾਡੇ ਲਈ ਸਹਾਰਾ, ਵੀ ਉਹ ਬੇਟਿਆਂ ਦੀ ਥਾਂ ਤੇ ਹੀ ਹੈ।
ਮੈਮ, ਜੇ ਗੱਲ ਕਰੀਏ ਜੇ ਪ੍ਰਾਈਵੇਟ ਸਕੂਲਾਂ ਦੀ ਪੜ੍ਹਾਈ ਨੂੰ ਜਾਂ ਸਰਕਾਰੀ ਸਕੂਲਾਂ ਦੀ ਪੜ੍ਹਾਈ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਰ ਇਹੀ ਕਹਿਣਾ ਚਾਹੁੰਦੀ ਆ, ਅੱਜ ਇਸ ਸਕੂਲ ਦੇ ਵਿੱਚ ਮੇਰੀ ਬੇਟੀ ਨੇ ਟੌਪ ਕੀਤਾ ਹੈ ਪਲੱਸ 2 ਦੇ ਵਿੱਚ। ਅੱਜ ਤੋਂ 2000 ਦੇ ਵਿੱਚ ਮੈਂ ਵੀ ਪਲੱਸ 1 2 ਦੇ ਵਿੱਚ ਇੱਥੇ ਹੀ ਪੜ੍ਹੀ ਹਾਂ। ਉਸੇ ਸਕੂਲ ਦੇ ਵਿੱਚ ਮੇਰੀ ਬੇਟੀ ਪੜ੍ਹ ਕੇ ਅੱਜ ਟੌਪ ਕੀਤਾ। ਮੈਨੂੰ ਤਾਂ ਬਹੁਤ ਪ੍ਰਾਊਡ ਮਹਿਸੂਸ ਹੁੰਦਾ ਆਪਣੀ ਬੇਟੀ ਤੇ, ਇਸ ਸਕੂਲ ਤੇ, ਇਸ ਸਟਾਫ ਤੇ ਬਹੁਤ ਜ਼ਿਆਦਾ ਪ੍ਰਾਊਡ ਮਹਿਸੂਸ ਹੁੰਦਾ ਸਰ।
ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਸਰਕਾਰੀ ਸਕੂਲ ਨੂੰ ਲੈ ਕੇ ਵੀ ਆਪਦੇ ਬੱਚਿਆਂ ਨੂੰ ਮਹਿੰਗੇ ਸਕੂਲਾਂ 'ਚ ਪੜ੍ਹਾਉਣ ਦੇ ਬਜਾਏ, ਹਾਲਾਂਕਿ ਪੜ੍ਹਾਈ ਸਰਕਾਰੀ ਸਕੂਲਾਂ ਦੇ ਵਿੱਚ ਵੀ ਬਹੁਤ ਹੈ?
ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਪੜ੍ਹਨਾ ਤਾਂ ਬੱਚੇ ਨੇ ਹੈਗਾ ਹੈ ਨਾ, ਚਾਹੇ ਉਹ ਪ੍ਰਾਈਵੇਟ ਹੈ ਚਾਹੇ ਗਵਰਨਮੈਂਟ ਹੈ, ਪਰ ਮੈਂ ਕਹਿੰਦੀ ਹਾਂ ਵੀ ਤੁਸੀਂ ਫਿਰ ਨਜਾਇਜ਼ ਖਰਚੇ ਕਿਉਂ ਕਰਦੇ ਹੋ? ਕਿਉਂਕਿ ਜੋ ਐਜੂਕੇਸ਼ਨ ਤੁਸੀਂ ਪ੍ਰਾਈਵੇਟ ਸਕੂਲ 'ਚ ਲੈ ਸਕਦੇ, ਮੇਰੇ ਹਿਸਾਬ ਨਾਲ ਬਿਹਤਰ ਤੁਸੀਂ ਗਵਰਨਮੈਂਟ ਸਕੂਲ 'ਚ ਵੀ ਲੈ ਸਕਦੇ ਹੋ, ਕਿਉਂਕਿ ਸਟਾਫ ਜਿਹੜਾ ਬਹੁਤ ਅੱਜ ਦੀ ਜਿਹੜੀ ਗਵਰਨਮੈਂਟ ਹੈ ਪੂਰਾ ਮਤਲਬ ਦੇਖ ਰਹੀ ਹੈ ਉਹਨਾਂ ਨੂੰ, ਸਟਾਫ ਨੂੰ ਵੀ ਦੇਖ ਰਹੀ ਹੈ, ਪੇਰੈਂਟਸ ਨੂੰ ਵੀ ਦੇਖ ਰਹੀ ਹੈ, ਸਕੂਲ ਨੂੰ ਵੀ ਦੇਖ ਰਹੀ ਹੈ। ਜੋ ਸਹੂਲਤਾਂ ਸਕੂਲ ਨੂੰ ਚਾਹੀਦੀਆਂ ਸਰਕਾਰ ਦੇ ਰਹੀ ਹੈ, ਤੇ ਟੀਚਰ ਵੀ ਸਪੋਰਟ ਕਰ ਰਹੇ ਹੈ ਤੇ ਟੀਚਰ ਵੀ ਪੂਰੀ ਹੈਲਪ ਕਰ ਰਹੇ ਹੈ ਤੇ ਬੱਚੇ ਟੌਪ ਕਰ ਰਹੇ ਹੈ ਸਰ।
ਤੁਸੀਂ ਦੇਖ ਰਹੇ ਸੀਗੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੇ ਮਲੋਟ ਦੇ ਵਿੱਚੋਂ ਜਿਹੜੇ ਬੱਚਿਆਂ ਨੇ ਟੌਪ ਕੀਤਾ ਸੀ, ਉਹਨਾਂ ਦੇ ਟੀਚਰ ਸਾਹਿਬਾਨ, ਉਹਨਾਂ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਹੈ। ਕਿਸੇ ਵੀ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਸਰਕਾਰੀ ਸਕੂਲ ਕਿਤੇ ਘੱਟ ਨਹੀਂ। ਅੱਜ ਦਾ ਜਿਹੜਾ ਯੁੱਗ ਬਦਲ ਗਿਆ, ਬਹੁਤ ਵਧੀਆ ਸਟਾਫ ਆ, ਬੜੀ ਮਿਹਨਤ ਨਾਲ ਪੜ੍ਹਾਉਂਦੇ ਆ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਲੜਕੀਆਂ ਨੇ ਮੱਲਾਂ ਮਾਰੀਆਂ, ਚਾਹੇ ਉਹ 10ਵੀਂ ਦਾ ਰਿਜ਼ਲਟ ਹੋਵੇ ਚਾਹੇ ਪਲੱਸ 2 ਦਾ। ਅਗਲੀ ਅਪਡੇਟ ਲਈ ਮਿਲਦੇ ਆ, ਧੰਨਵਾਦ।